ਇਹਨੂੰ ਜੀ ਜਿਹੜਾ ਆੜ੍ਹਤੀਏ ਵੱਲੋਂ ਪਰੇਸ਼ਾਨ ਸੀ ਇਹ, ਮਤਲਬ ਵੀ ਤਾਂ ਕਰਕੇ ਪਹਿਲਾਂ ਵੀ ਇਹਦਾ ਮਤਲਬ ਵੀ ਜਿਵੇਂ ਠੇਕੇ ਵਗੈਰਾ 'ਤੇ ਦਿੰਦਾ ਸੀ, ਜ਼ਮੀਨ ਠੇਕੇ ਦਿੰਦਾ ਸੀ, ਉਹਨੂੰ ਰੋਕ ਰਕਾਈ ਹੋਈ ਜਾਂਦੀ ਸੀ। ਜਿਵੇਂ ਕਿਸੇ ਇੱਕ ਸਾਡੇ ਪਿੰਡ ਦੇ ਹਰੀ ਸਿੰਘ ਸੀ ਜੀ, ਉਹਨੂੰ ਠੇਕੇ ਦਿੱਤੀ ਪਿਛਲੇ ਵਾਰੀ, ਉਹਨਾਂ ਨਾਲ ਵੀ ਕਲੇਸ਼ ਪਕੜ ਗਿਆ ਕਾਫੀ ਜ਼ਿਆਦਾ। ਤਾਂ ਕੱਲ੍ਹ ਫੋਨ ਆਇਆ ਸੀ ਜੀ, ਮਤਲਬ ਕਹਿ ਰਿਹਾ ਸੀ ਅਤੇ ਨਹੀਂ ਕਿਹਾ ਕਰ ਲਓ ਤਿਆਰੀ।
ਕੀ ਨਾਮ ਆ ਆੜ੍ਹਤੀ ਦਾ?
ਸੋਨੂੰ, ਸੰਦੀਪ ਕੁਮਾਰ ਜੀ, ਉਹਦਾ ਮੁੰਡਾ ਬ੍ਰਦਰ ਸੋਨੂੰ, ਸੋਨੂੰ ਅਤੇ ਮੋਨੂ ਮਤਲਬ ਮਾਲਵਾ।
ਜਿਹੜੇ ਮੁੰਡੇ ਨੇ ਉਹ
ਵੈਸੇ ਤਾਂ ਆਪਾਂ ਨੂੰ ਰਾਊਂਡ ਫਿਗਰ ਤਾਂ ਜੀ ਪੂਰੀ ਪਤਾ ਹੀ ਨਹੀਂ, ਪਹਿਲਾਂ ਸ਼ੁਰੂਆਤ 'ਚ ਦਸ ਬਾਰਾਂ ਕੁ ਪੈਂਹਠ ਅਤੇ ਫਿਰ ਅੱਠ ਸੀ, ਦਸ ਬਾਰਾਂ, ਫਿਰ ਅਠਾਰਾਂ ਵੀਹ ਏਕੜ, ਕੋਈ ਪ੍ਰੋਪਰ ਦਾ ਨਹੀਂ ਹੈਗਾ ਜੀ ਆਪਾਂ ਨੂੰ ਪਤਾ ਇਹਦਾ ਕਲੀਅਰ।
ਮੁੰਡੇ ਨਾਲ ਤੁਹਾਡੀ ਕਦੋਂ ਗੱਲ ਹੋਈ ਲਾਸਟ ਤੇ?
ਮੈਨੂੰ ਪਰਸੋਂ ਚੌਥੇ, ਮਤਲਬ ਇੱਦੋਂ ਲੱਗਣ ਤੋਂ ਪਹਿਲਾਂ ਦੋ ਕੁ ਦਿਨ।
ਤੇ ਕੀ ਕੀ ਗੱਲਾਂ ਕੀਤੀਆਂ ਹੋਈਆਂ?
ਉਹ ਤਾਂ ਇਹੀ ਜ਼ਮੀਨ ਦੀ ਉਹ ਕਰ ਰਿਹਾ ਸੀ ਜੀ ਵੀ ਠੇਕੇ 'ਤੇ ਮੈਂ ਐਤਕੀ ਕਰਨੀ ਆ ਖੇਤੀ, ਐਂ ਕਰਨੀ ਆ, ਬਾਹ ਕਰਨੀ ਆ। ਜਿਵੇਂ ਉਹਦੀ ਮਾਤਾ ਕਹਿੰਦੀ ਆ ਵੀ ਖੇਤੀ ਕਰਨ ਦਾ ਹੈਗਾ ਸੀ, ਪਰ ਉਹ ਕਹਿੰਦੀ ਵੀ ਜੇ ਮੈਂ ਖੇਤੀ ਕਰਦਾ ਫਿਰ ਇਹ ਮੈਨੂੰ ਉਹ ਕਰੀ ਜਾਂਦਾ, ਚੱਕਰਾਂ 'ਚ ਪਾਈ ਜਾਂਦਾ ਵੀ ਫਸਲ ਨਹੀਂ ਵੇਚਣ ਦੇਣੀ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਇਕੱਲੀ ਸੀ ਜੀ, ਉਹਦੇ ਡੈਡੀ ਦੀ ਡੈਥ ਹੋਈ ਆ, ਇਕੱਲੀ ਆ, ਇੱਕ ਉਹਦੀ ਮਦਰ ਮਦਰ ਰਹਿ ਗਈ, ਹੋਰ ਕੋਈ ਨਹੀਂ।
ਮੁੰਡਾ ਮੈਰਿਡ ਸੀ ਉਹ?
ਮੈਰਿਜ।
ਕਿੰਨੇ ਸਾਲ ਪਹਿਲਾਂ ਹੋ ਗਿਆ?
ਸਾਲ ਕੁ ਪਹਿਲਾਂ।
ਇਹ ਬਈ ਮੰਨਣ ਵਾਲੀ ਦਾ ਸਾਰੇ ਪਿੰਡ ਦਾ ਯਾਰ, ਪਰਿਵਾਰ ਦੇ ਕਹਿਣ ਦੇ ਮੁਤਾਬਕ ਵੀ ਜਿਹੜਾ ਆੜ੍ਹਤੀ ਆ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ। ਅਸੀਂ ਵੀ ਇੱਕ ਦੋ ਵਾਰ ਆੜ੍ਹਤੀ ਕੋਲੇ ਪੇਸ਼ ਹੋਏ, ਇੰਨੇ ਗੱਲਾਂ ਬਾਤਾਂ ਲੈ ਕੇ ਆੜ੍ਹਤੀ ਕਿਸੇ ਗੱਲ ਤੇ ਨਹੀਂ ਹੁੰਦਾ ਸੀ। ਉਹਦੇ ਕਹਿੰਦੀ ਪੈਸੇ ਵੱਧ ਲਿਖੀ ਬੈਠੇ, ਜੋ ਜੋ ਵੀ ਇਹਦਾ ਹਿਸਾਬ ਕਿਤਾਬ ਸੀ ਕਰਨਾ ਨਹੀਂ ਚਾਹੁੰਦਾ ਸੀ, ਪਰ ਜੇ ਕਿਸੇ ਨੂੰ ਜ਼ਮੀਨ ਠੇਕੇ ਤੇ ਦਿੰਦਾ ਸੀ ਤਾਂ ਉਹਨੂੰ ਰੋਕਦਾ ਸੀ ਜਾ ਕੇ। ਹੁਣ ਇਹ ਮੁੰਡਾ ਪਤਾ ਲੱਗਿਆ ਵੀ ਆਪ ਖੇਤੀ ਕਰਨੀ ਚਾਹੁੰਦਾ ਸੀ, ਪਰ ਇਹ ਡਰਦਾ ਵੀ ਮੈਨੂੰ ਫਸਲ ਨਹੀਂ ਵੱਢਣ ਦੇਣੀ ਆੜ੍ਹਤੀਏ ਨੇ, ਵੱਢਣ ਵੀ ਦਿੰਦਾ, ਧਮਕੀਆਂ ਦਿੰਦਾ ਸੀ, ਸੁਨੇਹੇ ਭੇਜਦਾ ਸੀ ਵੀ ਤੂੰ ਫਸਲ ਬੀਜੇਂਗਾ ਤਾਂ ਮੈਂ ਤੇਰੀ ਵੱਢੂੰਗਾ। ਇਹ ਚੀਜ਼ ਤੋਂ ਪਰੇਸ਼ਾਨ ਹੋ ਕੇ ਨਾ ਇਹ ਕਰਨ ਲੱਗੇ।
ਕਿੰਨੇ ਕੁ ਲੱਖ ਦਾ ਲੈਣ ਦੇਣ ਚੱਲਦਾ?
ਕੋਈ ਅੱਠ ਦਸ ਲੱਖ ਰੁਪਏ ਦਾ ਦੱਸਦੇ ਨੇ ਜੀ, ਬਾਕੀ ਦਾ ਪ੍ਰੋਪਰ ਹੁਣ ਉਹਨਾਂ ਨੂੰ ਪਤਾ ਹੋਊ ਕਿੰਨਾ ਹੈ।
ਕਾਰਨ ਇਹਨੂੰ ਆੜ੍ਹਤੀਆ ਤੰਗ ਪਰੇਸ਼ਾਨ ਕਰਦਾ ਸੀ, ਕਿਉਂਕਿ ਉਸ ਆੜ੍ਹਤੀਏ ਕੋਲੇ ਮੈਂ ਵੀ ਇੱਕ ਦੋ ਵਾਰ ਗਿਆ, ਪਰ ਉਹ ਆੜ੍ਹਤੀਆ ਇਹੀ ਗੱਲ ਕਹਿੰਦਾ ਸੀ ਵੀ ਜਿਹੜਾ ਵੀ ਇਹਦੀ ਜ਼ਮੀਨ ਠੇਕੇ ਤੇ ਵਾਹੂਗਾ ਮੈਂ ਉੱਥੇ ਵੀ ਕਾਰਵਾਈ ਕਰੂੰਗਾ, ਉਹਨੂੰ ਫਸਲ ਨਹੀਂ ਵੱਢਣ ਦਿੰਦਾ। ਉਹ ਇਹਦੀ ਜ਼ਮੀਨ ਨੂੰ ਠੇਕੇ ਤੇ ਚੜ੍ਹਨ ਤੋਂ ਰੋਕਦਾ ਸੀਗਾ। ਆਹ ਸਾਰੇ ਪਿੰਡ ਦੇ ਗਵਾਹ ਖੜੇ ਨੇ, ਕੱਲੇ ਕੱਲੇ ਨੂੰ ਪੁੱਛ ਸਕਦੇ ਹੋ। ਹਰੀ ਸਿੰਘ ਨੇ ਜ਼ਮੀਨ ਠੇਕੇ ਤੇ ਲਈ ਆ, ਉਹਦਾ ਇੱਕ ਚ- ਹਿਸਾਬ ਹਰੀ ਸਿੰਘ ਦਾ ਉਹਦੇ ਨਾਲ ਹੋਇਆ ਹੋਇਆ ਸੀ ਸਾਰਾ। ਉਹ ਕਹਿੰਦਾ ਤੇ ਇਹਦੀ ਜ਼ਮੀਨ ਠੇਕੇ ਤੇ ਲਈ ਆ, ਉਹਦਾ ਚੱਕ ਕੇ ਚੈੱਕ ਅਦਾਲਤ ਚ ਲਾਤਾ ਝੂਠਾ। ਜਥੇਬੰਦੀ ਦੇ ਆਗੂਆਂ ਨੇ ਬੈਠ ਕੇ ਸਮਝੌਤਾ ਕਰਾਇਆ, ਫਿਰ ਵੀ ਪੰਜਾਹ ਹਜ਼ਾਰ ਰੁਪਇਆ ਦੇ ਕੇ ਆੜ੍ਹਤੀਏ ਨੂੰ ਉਹਨਾਂ ਦਾ ਸਮਝੌਤਾ ਕਰਾਇਆ ਵੀ ਉਹਨੂੰ ਫਸਲ ਵੱਢ ਲੈਣ ਦੇ ਭਾਈ ਨਾ ਠੇਕੇ ਦੇ ਗਾਂਹ ਨੂੰ ਨਹੀਂ ਲਊਗਾ।
ਪੁਲਿਸ ਨੇ ਸੰਦੀਪ ਸੋਨੂ ਮੋਨੂ ਆੜ੍ਹਤੀਆ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਹੈ।
ਅੱਜ ਉਹਦੀ ਜੇਰੇ ਇਲਾਜ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ।
ਉਹਦੇ ਵਿੱਚ ਉਹਨਾਂ ਦੀ ਮਾਤਾ ਜੀ ਨੇ ਬਿਆਨ ਲਿਖਾਇਆ ਹੈਗਾ ਕਿ ਇਹਨਾਂ ਦਾ ਇਹਨਾਂ ਦੇ ਆੜ੍ਹਤੀ ਹੈਗੇ ਨੇ ਸੋਨੂ ਮੋਨੂ ਨਾਂ ਦੇ ਦੋ, ਛੱਜੂ ਭੱਟ ਦੇ ਰਹਿਣ ਵਾਲੇ। ਉਹਨਾਂ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਕਰਕੇ ਉਹ ਜਿਹੜਾ ਲੜਕਾ ਪਰੇਸ਼ਾਨ ਰਹਿੰਦਾ ਸੀਗਾ। ਉਹਨਾਂ ਦੇ ਬਿਆਨ ਮੁਤਾਬਕ ਵੀ ਉਹਨਾਂ ਤੋਂ ਜਿਹੜਾ ਹੈਗਾ ਬੜਾ ਤੰਗ ਸੀਗਾ ਉਹ। ਨਹੀਂ, ਫਿਲਹਾਲ ਉਹਨਾਂ ਨੇ ਇਹੀ ਦੱਸਿਆ ਹੈਗਾ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ, ਕੋਈ ਚੈੱਕ ਵੀ ਇਹਨਾਂ ਨੇ ਦਿੱਤੇ ਸੀ, ਉਹ ਵੀ ਮਿਸਯੂਜ਼ ਕੀਤੇ ਨੇ। ਫਿਲਹਾਲ ਇਹੀ ਜਿਹੜਾ ਹੈਗਾ ਮੁੱਢਲੇ ਬਿਆਨ ਦੇ ਵਿੱਚ ਇਹੀ ਆਇਆ, ਬਾਕੀ ਤਫਤੀਸ਼ ਕਰਾਂਗੇ ਜੀ, ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਊ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।